ਸੋ ਦੋਸਤੋ, ਮੇਨ ਬਾਜ਼ਾਰ ਤ੍ਰਿਪੜੀ ਦੇ ਵਿੱਚ ਇਸ ਵਕਤ ਅਸੀਂ ਮੌਜੂਦ ਹਾਂ। ਇੱਧਰ ਵੀ ਦੁਕਾਨਾਂ ਲੱਗੀਆਂ ਹੋਈਆਂ ਨੇ ਔਰ ਇੱਧਰ ਵੀ ਦੁਕਾਨਾਂ ਜਿਹੜੀਆਂ ਸਜੀਆਂ ਹੋਈਆਂ ਨੇ। ਗੱਲ ਉਹੀ ਹੈ ਵੀ ਕਿਤੇ ਨਾ ਕਿਤੇ ਦੀਵਾਲੀ ਦੇ ਤਿਉਹਾਰ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਦੁਕਾਨਾਂ ਜਿਹੜੀਆਂ ਸਜਾਈਆਂ ਗਈਆਂ ਹੈ। ਔਰ ਦੂਸਰੇ ਪਾਸੇ ਜੇ ਮੈਂ ਗੱਲ ਕਹਾਂ ਤੇ ਬੜੇ ਵਧੀਆ ਤਰੀਕੇ ਦੇ ਨਾਲ ਦੀਵਾਲੀ ਜਿਹੜੀ ਹੈ ਉਹ ਸੈਲੀਬ੍ਰੇਟ ਕਰ ਰਹੇ ਨੇ। ਔਰ ਜੇ ਮੈਂ ਹੋਰ ਸ਼ਾਰਟ ਸ਼ਬਦਾਂ ਵਿੱਚ ਕਹਾਂ ਤੇ ਕੋਈ ਵੀਹ ਤਰੀਕ ਦੀ ਦੀਵਾਲੀ ਕਹਿ ਰਿਹਾ ਤੇ ਕੋਈ ਦੀਵਾਲੀ ਕਹਿ ਰਿਹਾ ਇੱਕੀ ਤਾਰੀਖ ਦੀ। ਹੁਣ ਇਹ ਦੇਖਣਾ ਹੋਏਗਾ ਕਿ ਲੋਕ ਵੀਹ ਨੂੰ ਵੀ ਮਨਾਉਂਦੇ ਨੇ ਜਾਂ ਫਿਰ ਇੱਕੀ ਨੂੰ ਮਨਾਉਂਦੇ ਨੇ। ਇਹ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਇਹਨਾਂ ਦਿਨਾਂ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਹੜ੍ਹ ਦੇ ਕਾਰਨ ਬਰਬਾਦ ਹੋਈਆਂ, ਕੁਝ ਲੋਕ ਕਹਿ ਰਹੇ ਨੇ ਕਿ ਉਸ ਦਾ ਵੀ ਅਸਰ ਹੈ ਕਿ ਜਿਸ ਤਰ੍ਹਾਂ ਦੀਆਂ ਮਤਲਬ ਓਪਰਚੁਨਿਟੀ ਚਾਹੀਦੀ ਸੀਗੀ, ਲੋਕਾਂ ਦੇ ਵਿੱਚ ਸ਼ਿੱਦਤ ਚਾਹੀਦੀ ਸੀ, ਉਹ ਨਜ਼ਰ ਨਹੀਂ ਆ ਰਹੀ। ਸੋ ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹਾਂਗਾ ਕਿ ਨੀਚੇ ਉਤਰ ਕੇ ਇਸ ਸਾਈਡ ਦਾ ਵੀ ਸਾਰਾ ਆਲਮ ਜਿਹੜਾ ਹੈ ਉਹ ਦਿਖਾਇਆ ਜਾਵੇ ਔਰ ਸੇਲਾਂ ਜਿਹੜੀਆਂ ਬਿਲਕੁਲ ਲੱਗੀਆਂ ਹੋਈਆਂ ਨੇ ਸ਼ਿੱਦਤ ਦੇ ਨਾਲ। ਔਰ ਔਰ ਇਹ ਦੇਖੋ ਤੁਸੀਂ, ਗਿਫਟ ਜਿਹੜੇ ਆਮ ਆਪਾਂ ਲੋਕਾਂ ਨੂੰ ਪੈਕਿੰਗ ਦੇ ਵਿੱਚ ਗਿਫਟ ਦੇਣੇ ਹੈ, ਉਹਨਾਂ ਦੀਆਂ ਦੁਕਾਨਾਂ ਲੱਗੀਆਂ ਨੇ। ਔਰ ਵੱਡੀ ਗੱਲ ਹੈ ਕਿ ਕੱਪ ਪਲੇਟਸ ਜਿਹੜੀਆਂ ਲੱਗੀਆਂ ਨੇ ਉਹਨਾਂ ਦੇ ਕਰਕੇ ਹੈ। ਔਰ ਖਾਲਸਾ ਜੀ, ਸਤਿ ਸ੍ਰੀ ਅਕਾਲ, ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਕਿੱਦਾਂ ਚੱਲ ਰਿਹਾ ਕੰਮ ਕਾਰ?
ਬਹੁਤ ਅੱਛਾ ਚੱਲ ਰਿਹਾ ਸਰ, ਬਹੁਤ ਵਧੀਆ।
ਬਹੁਤ ਵਧੀਆ ਚੱਲ ਰਿਹਾ। ਦੀਵਾਲੀ ਵੀਹ ਦੀ ਹੈ ਕਿ ਇੱਕੀ ਦੀ ਹੈ?
ਇੱਕੀ ਦੀ ਹੈ ਜੀ।
ਅੱਛਾ, ਲੋਕ ਵੀਹ ਦੀ ਵੀ ਕਹਿ ਰਹੇ ਆ, ਕਹਿੰਦੇ
ਦਰਬਾਰ ਸਾਹਿਬ ਵੱਲੋਂ ਹੁਕਮ ਹੈ ਜੀ, ਵੀਰ ਇੱਕੀ ਦੀ ਹੈ ਜੀ।
ਇੱਕੀ ਦੀ ਹੈ।
ਹਾਂਜੀ, ਮੱਸਿਆਂ ਵਾਲੇ ਦਿਨ ਹੀ ਦੀਵਾਲੀ ਹੁੰਦੀ ਹੈ।
ਓਕੇ ਓਕੇ ਓਕੇ, ਮਤਲਬ ਇੱਕੀ ਤਰੀਕ ਨੂੰ ਮਨਾਈ ਜਾਏਗੀ।
ਹਾਂਜੀ ਹਾਂਜੀ ਸਰ।
ਫਲੱਡ ਆਇਆ, ਪਾਣੀ ਆਇਆ, ਕੀ ਇਸ ਦੀਵਾਲੀ ਤੇ ਵੀ ਕੋਈ ਅਸਰ ਨਜ਼ਰ ਆਇਆ?
ਨਹੀਂ ਸਰ,
ਲੋਕ ਖਰੀਦੋ ਫਰੋਖਤ ਕਰ ਰਹੇ ਆ, ਧੜੱਲੇ ਨਾ ਕਰ ਰਹੇ ਆ?
ਖਰੀਦੋ ਖਰੀਦ ਕਰ ਰਹੇ ਹਾਂ, ਬਹੁਤ ਵਧੀਆ ਕਰ ਰਹੇ ਹਾਂ ਸਰ।
Very good. ਕਿੱਥੋਂ ਲੈ ਕੇ ਕੀ ਕੀ ਜ਼ਿਆਦਾ ਕਰਕੇ ਕੀ ਕਿਸ ਚੀਜ਼ ਦੀ ਸੇਲ ਜਿਹੜੀ ਹੋ ਰਹੀ ਹੈ?
ਸਾਡੇ ਕੋਲ ਸਰ ਗਿਫਟ ਆਈਟਮ ਜ਼ਿਆਦਾ ਚੱਲ ਰਹੀ ਹੈ, ਜਿਵੇਂ ਆਪਣੇ ਥੱਲੇ ਵਰਕਰਾਂ ਨੂੰ ਦੇਣਾ ਹੁੰਦਾ ਸਮਾਨ, ਇਸ ਕਰਕੇ ਚੱਲ ਰਹੀ ਹੈ।
ਅੱਛਾ, ਹਾਂ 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 ਹਾਂ, ਇਹ ਚੱਲ।
ਇਹ ਕੱਪ ਵਗੈਰਾ ਹੋ ਗਿਆ, ਅੰਦਰ ਗਿਫਟ ਆਈਟਮ ਹੋ ਗਈ।
ਅੱਛਾ, ਇਹ ਦੁਕਾਨ ਤੁਸੀਂ ਦੀਵਾਲੀ ਦੇ ਕਰਕੇ ਹੀ ਲਈ ਹੈ ਜਾਂ ਦੀਵਾਲੀ ਕਰਕੇ?
ਹਾਂਜੀ ਹਾਂਜੀ, ਦੀਵਾਲੀ ਕਰਕੇ ਹੀ। ਹਾਂਜੀ ਹਾਂਜੀ, okay sir, ਓਕੇ।
ਠੀਕ ਹੈ, ਮਿਹਰਬਾਨੀ sir, thank you, thank you ਮੇਰੇ ਵੀਰ। ਸੋ ਦੋਸਤੋ, ਇਹ ਗਿਫਟ ਹੈ ਆਈਟਮ ਦਾ ਜਿਹੜੀ ਹੈ ਸ਼ੋ ਸ਼ੋਜ਼ ਹੈ ਔਰ ਇੱਥੇ ਤੁਸੀਂ ਦੇਖ ਰਹੇ ਹੋ ਕਿ ਕਿੰਨੇ ਵਧੀਆ ਤਰੀਕੇ ਦੇ ਨਾਲ ਜਿਹੜਾ ਹੈ ਉਹ ਕਰ ਰਹੇ ਹੈ। ਔਰ ਇਹ ਪੂਰਾ ਆਲਮ ਹੈ, ਪੂਰਾ ਆਲਮ ਹੈ ਜਿਹੜਾ ਹੈ। ਔਰ ਇਸ ਆਲਮ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਸਿਰਾ ਇਹ ਤੁਸੀਂ ਪੂਰਾ ਬਾਜ਼ਾਰ ਜਿਹੜਾ ਤ੍ਰਿਪੜੀ ਦਾ ਦੇਖ ਰਹੇ ਹੋ। ਔਰ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਦੋਸਤੋ ਦੀਵਾਲੀ ਦੀਆਂ ਔਰ ਬੰਦੀ ਛੋੜ ਦਿਵਸ ਦੀਆਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਅਹ, ਬਿਲਕੁਲ ਸੈਲੀਬ੍ਰੇਟ ਜ਼ਰੂਰ ਕਰਨਾ, ਇਹ ਨਹੀਂ ਅਸੀਂ ਕਹਿੰਦੇ ਕਿ ਸੈਲੀਬ੍ਰੇਟ ਨਾ ਕਰੋ, ਪਿਆਰ ਦੇ ਨਾਲ ਕਰੋ। ਬੱਚਿਆਂ ਨੂੰ ਪਟਾਕਿਆਂ ਤੋਂ ਦੂਰ ਰੱਖੋ। ਜੇ ਪਟਾਕੇ ਚਲਾਉਣੇ ਚਾਹੁੰਦੇ ਆ, ਫੁੱਲ ਝੜੀਆਂ ਵਗੈਰਾ ਜੋ ਵੀ ਚਲਾਉਣਾ ਚਾਹੁੰਦੇ ਨੇ, ਤੇ ਤੁਹਾਡੀ ਪ੍ਰੈਜ਼ੈਂਸ ਹੋਣੀ ਬਹੁਤ ਜ਼ਰੂਰੀ ਹੈ, ਜਿਸ ਕਰਕੇ ਇਹ ਸਾਰਾ ਹੀ ਤਿਉਹਾਰ ਵਧੀਆ ਲੱਗੇਗਾ। ਔਰ ਜੇਕਰ ਬੱਚੇ ਇਸ ਚੀਜ਼ ਨੂੰ ਮਿਸ ਕਰ ਗਏ, ਜੇਕਰ ਬੱਚੇ ਇਸ ਚੀਜ਼ ਨੂੰ ਮਿਸ ਕਰ ਗਏ, ਤਾਂ ਸਾਰਾ ਕੁਝ ਆਪਾਂ ਮਿਸ ਕਰ ਗਏ। ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ, ਤ੍ਰਿਪੜੀ ਦੀ ਮੇਨ ਮਾਰਕੀਟ।